ਮੰਮਾ, ਫੋਨ 'ਚ ਇਹੋ ਜਿਹੀ ਕਿਹੜੀ ਵੀਡੀਓ ਆ ਜਿਹੜੀ ਤੁਸੀਂ ਕਹਿੰਦੇ ਡਿਲੀਟ ਕਰਨੀ ਆ?
ਉਹ ਪੁੱਤ, ਉਹ ਬੱਚਿਆਂ ਦੇ ਦੱਸਣ ਵਾਲੀ ਗੱਲ ਨਹੀਂ ਆ, ਕੋਈ ਹੋਰ ਗੱਲ ਆ। ਕੋਈ ਨਹੀਂ, ਸਮਾਂ ਆਊਗਾ ਆ, ਮੈਂ ਤੈਨੂੰ ਸਾਰਾ ਕੁਝ ਆਪੇ ਦੱਸ ਦੂੰਗੀ। ਤੂੰ ਬਸ ਆਪਣਾ ਪੜ੍ਹਾਈ ਵੱਲ ਧਿਆਨ ਦੇ, ਮਨ ਲਾ ਕੇ ਪੜ੍ਹਾਈ ਕਰ।
ਹਾਂਜੀ।
ਸਭ ਤੋਂ ਜ਼ਰੂਰੀ ਤੇਰੀ ਪੜ੍ਹਾਈ ਆ, ਹੋਰ ਕੁਝ ਨਹੀਂ ਜ਼ਰੂਰੀ।
ਉਦੋਂ ਦਾਦੀ ਵੀ ਤੁਹਾਨੂੰ ਇੰਨਾ ਬੋਲਣ ਡਈ ਸੀ।
ਉਹ ਕੋਈ ਗੱਲ ਨਹੀਂ, ਮਾੜੀ ਮੋਟੀਆਂ ਗੱਲਾਂ ਘਰ 'ਚ ਹੁੰਦੀਆਂ ਹੀ ਰਹਿੰਦੀਆਂ ਵਾ। ਦਾਦੀ ਦੀ ਗੱਲ ਦਾ ਮੈਂ ਕਦੀ ਨਹੀਂ ਗੁੱਸਾ ਕੀਤਾ, ਤੁਸੀਂ ਵੀ ਨਹੀਂ ਕਰਨਾ, ਚੰਗਾ? ਦਾਦੀ ਤੇ ਪੁੱਤ ਆਪਣਾ ਸਾਰਾ ਕੁਝ ਡਏ ਆਪਾਂ ਨੂੰ ਰੱਖਣ ਡਏ, ਇੰਨਾ ਕੁਝ ਆਪਣੀ ਜ਼ਿੰਮੇਵਾਰੀ ਚੁੱਕੀ ਆ ਦਾਦੀ ਨੇ।
ਹਾਂਜੀ। ਮੰਮਾ, ਦਾਦੀ ਕਹਿਣ ਡਏ ਆ ਤੁਸੀਂ ਨਾਨਕੇ ਜਾਣਾ।
ਆਹੋ ਪੁੱਤ, ਇੱਕ ਕੰਮ ਹੀ ਨਿੱਕਾ ਜਿਹਾ ਤੇ ਮੈਂ ਤਾਂ ਜਾਣਾ।
ਤੇ ਮੰਮਾ, ਮੈਨੂੰ ਵੀ ਲੈ ਜਾਇਆ ਕਰੋ, ਤੁਸੀਂ ਹਮੇਸ਼ਾ ਇਕੱਲੇ ਚਲ ਜਾਂਦੇ ਜੇ।
ਜਿੱਦਣ ਹੁਣ ਦੋ ਛੁੱਟੀਆਂ ਆਉਣਗੀਆਂ ਆ, ਪੱਕਾ ਤੈਨੂੰ ਲੈ ਕੇ ਜਾਊਂਗੀ। ਬਸ ਅੱਜ ਮੈਨੂੰ ਆ ਜ਼ਰੂਰੀ ਕੰਮ, ਮੈਂ ਤੇਰੇ ਆਉਂਦਿਆਂ ਤੱਕ ਹੋ ਕੇ ਆ ਵੀ ਜਾਣਾ।
ਠੀਕ ਆ।
ਹਾਂ, ਤੂੰ ਬਸ ਆ ਧਿਆਨ।
ਛੇਤੀ ਆ ਜਾਓ, ਰਾਤ ਨਾ ਰਿਓ।
ਨਹੀਂ, ਰਾਤ ਨਹੀਂ ਮੈਂ ਰਹਿਣਾ, ਮੈਨੂੰ ਪਤਾ ਵਾ ਤੂੰ ਸਕੂਲੋਂ ਆਉਣਾ ਵਾ, ਪਰ ਇੱਕ ਗੱਲ ਮੇਰੀ ਧਿਆਨ ਰੱਖ, ਤੂੰ ਉੱਥੇ ਜਾ ਕੇ ਆ ਇਹ ਨਹੀਂ ਵੇਖਣਾ ਮੰਮਾ ਨਾਨਕੇ ਗਏ ਆਂ ਜੋ, ਧਿਆਨ ਆਪਣੀ ਪੜ੍ਹਾਈ ਵੱਲ ਰੱਖਣਾ ਵਾ।
ਹਾਂਜੀ। ਠੀਕ।
ਆਹੋ, ਤੂੰ ਹੁਣ ਨਿੱਕਾ ਜਿਹਾ ਬੱਚਾ ਨਹੀਂ ਆ ਵੀ ਤੈਨੂੰ ਹਰ ਥਾਂ ਤੇ ਨਾਲ ਖੜਨਾ। ਜਿੱਦਣ ਛੁੱਟੀਆਂ ਹੋਣਗੀਆਂ ਮੈਂ ਆਪੇ ਲੈ ਜਾਣਾ, ਤੈਨੂੰ ਕਹਿਣ ਦੀ ਲੋੜ ਨਹੀਂ ਪੈਣੀ।
ਹਾਂਜੀ। ਮੰਮਾ, ਤੁਹਾਨੂੰ ਪਤਾ ਮੈਨੂੰ ਨਾਨੀ ਨਾਲ ਕਿੰਨਾ ਪਿਆਰ ਆ ਤੇ ਕਿੰਨਾ ਟਾਈਮ ਹੋ ਗਿਆ ਮੈਂ ਗਈ ਵੀ ਨਹੀਂ ਆ।
ਓਹੋ, ਮੈਨੂੰ ਪਤਾ ਵਾ ਵੀ ਤੇਰਾ ਨਾਨਕਿਆਂ ਨਾਲ ਬਥੇਰਾ ਪਿਆਰ ਆ, ਉਹ ਵੀ ਬਥੇਰਾ ਕਰਦੇ ਆ।
ਨਾਨੀ ਦਾ ਮੈਨੂੰ ਜ਼ਿਆਦਾ ਮੋਹ ਆਉਂਦਾ, ਮੈਂ ਨਾਨੀ ਕੋਲ ਜਾਣਾ।
ਤੇ ਕੋਈ ਗੱਲ ਨਹੀਂ, ਤੇ ਤੂੰ ਨਾਨੀ ਕੋ ਜਾਣਾ ਆ ਤੇ ਮੈਂ ਅੱਜ ਜਾਣਾ ਵਾ ਤੇ ਮੈਂ ਨਾਨੀ ਨੂੰ ਪੱਕਾ ਕਰਕੇ ਆਉਂਗੀ ਵੀ ਜਿੱਦਣ ਦੋ ਛੁੱਟੀਆਂ ਹੋਈਆਂ ਆ ਆਪਾਂ ਫੋਨ ਕਰਾਂਗੇ ਤੇ ਨਾਨੀ ਨੇ ਨਾਨੂ ਨੂੰ ਭੇਜ ਦੇਣਾ ਵਾ ਤੇ ਤੈਨੂੰ ਲੈ ਜਾਣਗੇ ਆਣ ਕੇ।
ਠੀਕ ਆ।
ਹਾਂ, ਫਿਰ ਤੂੰ ਦੋ ਰਾਤਾਂ ਲਾ ਆਈ, ਮੈਂ ਕੁਛ ਨਹੀਂ ਆਂਦੀ ਤੈਨੂੰ, ਠੀਕ ਹੈ?
ਠੀਕ।
ਹੁਣ ਤੂੰ ਜਾ ਸਕੂਲ ਮੇਰਾ ਪੁੱਤ, ਵੈਨ ਆਉਣ ਵਾਲੀ ਆ।
ਹਾਂਜੀ।
ਮੈਨੂੰ ਤਾਂ ਲੱਗਦਾ ਰਾਤ ਨੀਂਦ ਨਹੀਂ ਆਈ, ਸਵੇਰੇ ਤਿਆਰ ਹੋ ਗਈ ਮੈਂ ਕਿਤੇ।
ਉਹ ਮੈਂ ਕਿਹਾ ਮੰਮੀ ਪਤਾ ਕੀ ਆ, ਧੁੱਪ ਬੜੀ ਚੜ ਜਾਂਦੀ ਬਾਅਦ ਚੋਂ ਤੇ ਗਰਮੀ ਲੱਗਦੀ ਬੱਸਾਂ 'ਚ, ਤੇ ਨਾਲ ਫਿਰ ਰੀਤ ਨੇ ਵੀ ਜਾਣਾ ਸੀ, ਤਾਂ ਕਰਕੇ ਮੈਂ ਕਿਹਾ ਚੱਲ ਠੰਡੇ ਠੰਡੇ ਚੱਲ ਜਾਂਦੀ ਆ।
ਅੱਛਾ, ਜਿੰਨੂੰ ਜ਼ਿਆਦਾ ਚਾਅ ਸੀ ਨਾ ਨਾਨੀ ਕੋ ਜਾਣ ਦਾ, ਉਹ ਵਿਚਾਰੀ ਫੇਰ ਰਹਿ ਗਈ ਹੁਣ।
ਉਹ ਕੋਈ ਨਹੀਂ, ਡਈ ਸੀ ਸਵੇਰੇ ਮੈਨੂੰ ਕਹਿਣ ਕਿ ਮੰਮਾ ਮੇਰਾ ਵੀ ਜੀ ਕਰਦਾ ਵਾ, ਤੇ ਮੈਂ ਕਿਹਾ ਚੱਲ ਕੋਈ ਨਹੀਂ ਆ, ਜਿੱਦਣ ਦੋ ਤਿੰਨ ਛੁੱਟੀਆਂ ਇਕੱਠੀਆਂ ਆਈਆਂ ਆ ਤੇ ਫੋਨ ਕਰੂੰਗੀ, ਫਿਰ ਨਾਨੂ ਉਹਦਾ ਆਣ ਕੇ ਲੈ ਜਾਊਗਾ ਤੇ ਫਿਰ ਦੋ ਦਿਨ ਰਹਿ ਆਊਗੀ।
ਅੱਛਾ, ਤੇ ਕੁੜੀ ਦਾ ਧਿਆਨ ਰੱਖੀ, ਸ਼ੈਤਾਨੀ ਬੜੀ ਕਰਦੀ ਉਹ, ਸੱਟ ਸੁੱਟ ਨਾ ਲਵਾ ਲੇ। ਉਹ ਨਾ ਹੋਵੇ ਜੇ 2 ਦਿਨ ਜਾਣਾ ਵਾ ਤੇ ਉੱਥੇ ਵਕਤ ਪਾ ਕੇ ਬੈਠੀ ਹੋਵੇ ਤੂੰ।
ਉਹ ਨਹੀਂ, ਛੱਡ ਨਾ ਜਾਵਾਂ ਫਿਰ ਇਹਨੂੰ ਤੁਹਾਡੇ ਕੋਲ ਹੀ, ਤੁਸੀਂ ਰੱਖ ਲਓ, ਸਾਂਭ ਲਿਓ।
ਤੇ ਛੱਡ ਜਾ, ਮੈਂ ਕਦੋਂ ਕਿਹਾ ਵਾ, ਦੋਵਾਂ ਨੂੰ ਫਿਰ ਇਕੱਠਿਆਂ ਨੂੰ ਘੱਲ ਦੂੰਗੀ।
ਨਹੀਂ ਨਹੀਂ, ਮੈਂ ਧਿਆਨ ਰੱਖੂੰਗੀ, ਮੈਂ ਮੁੜ ਆਉਣਾ।
ਹੂੰ।
ਸਿੰਮੂ ਆਂਦੀ ਮੇਰਾ ਜੀ ਨਹੀਂ ਲੱਗਦਾ। ਤੇ ਮੈਂ
ਤੇ ਖਲਾਰਾ ਖਲੂਰਾ ਚੁੱਕ ਲੈਣਾ ਸੀ ਮਾੜਾ ਮੋਟਾ।
ਮੰਮੀ ਮੈਂ ਰਸੋਈ ਦਾ ਸਾਰਾ ਕਰਤਾ, ਰਸੋਈ ਸਾਫ਼ ਕਰਤੀ ਆ, ਹੁਣ ਇੰਨਾ ਕੁ ਰਹਿ ਗਿਆ, ਆਪੇ ਉੱਠੂਗੀ ਤੇ ਕਰ ਲੂਗੀ। ਪਰ ਤੁਸੀਂ ਨਾ ਉਹਨਾਂ ਨਾਲ ਕੋਈ ਗੱਲ ਨਾ ਕਰਿਓ, ਐਵੇਂ ਮੇਰੇ ਮਗਰੋਂ ਆ ਉਹਦੇ ਨਾਲ ਲੜਾਈ ਨਾ ਪਾ ਕੇ ਬਹਿ ਜਿਓ।
ਹਾਏ ਨੀ, ਲੜਾਈ ਮੈਂ ਪਾਉਂਦੀ ਆ? ਲੜਾਈ ਤੋਂ ਤਾਂ ਸਗੋਂ ਮੈਂ ਹਟਾਉਂਦੀ ਇਹਨਾਂ ਨੂੰ, ਮੈਨੂੰ ਕੀ ਲੋੜ ਵਾ ਠਾਲਣ ਦੀ? ਮੇਰੇ ਵੱਲੋਂ 12 ਵਜੇ ਦੀ ਬਜਾਏ ਭਾਵੇਂ 2 ਵਜੇ ਉੱਠੇ, ਮੈਂ ਨਹੀਂ ਕੁਛ ਵੀ ਕਹਿਣਾ।
ਉਹ ਮੈਂ ਤਾਂ ਆਖਣ ਡਈ ਹਾਂ, ਮੈਂ ਕਿਹਾ ਤੁਸੀਂ ਨਾ ਕੋਈ ਗੱਲ ਕਰਿਓ, ਫਿਰ ਮਗਰ ਧਿਆਨ ਰਹਿੰਦਾ ਵਾ ਜਦੋਂ ਮਗਰ ਕੋਈ ਗੱਲ ਹੋ ਜੇ।
ਧਿਆਨ ਨਾ ਤੂੰ ਰੱਖੀ ਮਗਰ, ਤੂੰ ਜਿੱਥੇ ਜਾਣਾ ਨਾ ਉਧਰ ਧਿਆਨ ਰੱਖੀ, ਚੰਗਾ?
ਹਾਂ ਚਲੋ ਠੀਕ ਆ।
ਆਹੋ ਆਹੋ।
ਮੰਮੀ ਮੈਨੂੰ ਕਿਰਾਇਆ ਦੇ ਦੇਣਾ ਸੀ ਥੋੜਾ ਜਿਹਾ।
ਹਾਏ ਨੀ, ਮੈਂ ਰੱਖੇ ਆ ਪੈਸੇ, ਚੱਲ ਆ ਕਿਰਾਇਆ ਦੇਵਾਂ।
ਚਲੋ ਠੀਕ।
ਦੀਪ, ਆਹ ਬੱਜੇ ਰੱਖ ਲਾ ਤੇ ਆਹ ਥੋੜੇ ਜਿਹੇ ਖੁੱਲੇ ਵੀ ਓ ਤੇ ਆਹ ਨਾਲ ਹੀ ਓ ਤੇ 400 ਆ।
ਇੰਨੇ ਵੀ ਮੰਮੀ ਮੈਂ ਕੀ ਕਰਨੇ, ਤੁਸੀਂ ਆ ਖੁੱਲੇ ਕਰਾਇਆ।
ਨਹੀਂ, 200 ਮੈਂ ਰੱਖ ਲੈਨੀ ਆ।
ਆਹੋ।
ਤੇ ਆਹ ਤੂੰ ਨਾ ਖੁੱਲੇ ਰੱਖ ਲੈ, ਨਿਆਣੇ ਨਾਲ ਨਿਆਣੀ ਚੱਲੀ ਆ ਤੇ ਤੈਨੂੰ ਪਤਾ ਫਿਰ ਬੱਸ 'ਚ ਕਈ ਵਾਰ ਚੀਜ਼ ਚੂਜ਼ ਮੰਗ ਲੂਗੀ ਤੇ ਫਿਰ ਤੂੰ ਕੀ ਕਹੇਂਗੀ ਵੀ ਮੇਰੇ ਕੋਲ ਹੈ ਨਹੀਂ ਖੁੱਲੇ।
ਚਲੋ ਠੀਕ ਹੈ।
ਤੇ ਮੇਰੀ ਗੱਲ ਸੁਣ, ਉਹ ਸੁੱਤੀ ਆ ਤੇ ਉਹਨੂੰ ਕਵਾ ਜਾ, ਮੁੜ ਕੇ ਉੱਠ ਕੇ ਰੌਲਾ ਪਾਉਣਾ ਹੀ ਉਹਨੇ।
ਉਹ ਮੰਮੀ ਸੁੱਤੀ ਆ ਤੇ ਸੁੱਤੀ ਰਹਿਣ ਦੋ, ਠਾ ਲਿਆ ਤੇ ਫਿਰ ਵੀ ਤੇ ਉਹਨਾਂ ਨੇ ਉੱਠ ਕੇ ਬੋਲਣਾ ਹੀ ਆ, ਫਿਰ ਕਿਹੜੇ ਉਹਨੇ ਵੀ ਮੈਨੂੰ ਕਹਿਣਾ ਵਾ ਵੀ ਹਾਂ ਚੰਗਾ ਚੱਲੀ ਆ ਤੇ।
ਚੱਲ ਚੱਲ ਫਿਰ ਫੜ ਕੁੜੀ ਤੇ ਚੱਲ, ਮੈਂ ਤੈਨੂੰ ਉੱਥੇ ਛੱਡ ਕੇ ਆਵਾਂ।
ਚਲੋ।
ਜੋਬਨ, ਅੱਡੇ ਤੇ ਛੱਡਿਆ ਮਾੜਾ ਜਿਹਾ ਇਹਨੂੰ, ਪਿੰਡ ਚੱਲੀ ਆ।
ਮੈਂ ਬੱਸ ਆਉਣੀ ਵਾਲੀ ਹੋਣੀ ਆ।
ਹਾਂ ਤੇ ਕੋਈ ਨਹੀਂ, ਤੂੰ ਛੱਡਿਆ ਇਹਨੂੰ ਹੈਂ।
ਮੈਂ ਕਿਹਾ ਬੱਸ ਲੰਘ ਗਈ ਆ ਤੇ ਫਿਰ ਅਸੀਂ ਲੇਟ ਹੋ ਜਾਣਾ, ਧੁੱਪ ਚੜ੍ਹ ਆਉਣੀ।
ਧੁੱਪ ਧੁੱਪ ਆਹੋ, ਚੱਲ ਫਿਰ ਉੱਠ ਜਾ।
ਕੋਈ ਨਹੀਂ, ਛੱਡ ਆਉਣਾ।
ਮੰਮੀ ਤੁਸੀਂ ਪਾਣੀ ਦਾ ਗਲਾਸ ਲਿਆਓ ਹਾਂ, ਮੈਂ ਰੀਤ ਨੂੰ ਪਾਣੀ ਪਿਆਣਾ ਇੱਕ ਵਾਰੀ, ਫਿਰ ਰਾਜ ਪਾਣੀ ਨਾ ਮੰਗੇ।
ਚੱਲ ਵੇ, ਚਾਬੀ ਲੈ ਕੇ ਪਹਿਲਾਂ ਇਹਨੂੰ ਸਟਾਰਟ ਕਰ, ਮੁੜ ਕੇ ਤੂੰ 2 ਘੰਟੇ ਲਾ ਦੇਣੇ, ਆਖਣਾ ਸਟਾਰਟ ਨਹੀਂ ਹੋਇਆ ਮੋਟਰਸਾਈਕਲ।
ਦਵਿੰਦਰ ਦਾ ਫੋਨ ਲੋ ਖੁੱਲਾ। ਹਾਏ, ਵੀਡੀਓ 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 ਕਿੱਥੇ ਆ? ਵੀਡੀਓ ਡਿਲੀਟ ਕਰਾਂ ਪਹਿਲਾਂ। ਵੀਡੀਓ ਕਿੱਥੇ ਗਈ? ਹਾਂ, ਸ਼ੁਕਰ ਆ। ਮੰਮੀ ਆ ਜਾਓ।
ਨਹੀਂ ਆ ਗਈ ਆ, ਮੁੜ ਕੇ ਇਹਨੇ ਕਹਿਣਾ ਸੀ ਠੰਡਾ ਨਹੀਂ ਜ਼ਿਆਦਾ ਪਾਣੀ ਲੈਂਦਾ, ਗਰਮ ਵਾਲਾ ਪਿਆਲ ਲਾ।
ਲੈ ਰੀਤ ਪਾਣੀ ਪੀ ਲੈ ਪੁੱਤ।
ਪੀ ਲਾ।
ਮੈਂ ਬਾਅਦ ਚ ਰਸਤੇ 'ਚ ਪਾਣੀ ਨਾ ਮੰਗੇ। ਹੋਰ ਪੀਣਾ ਪੁੱਤ? ਚੱਲ।
ਬੋਤਲ ਨਿੱਕੀ ਜੀ ਦਵਾਂ ਇਹਨੂੰ, ਨਹੀਂ ਤੇ ਹੂੰ ਚੱਲ ਆ ਜੋਬਨ, ਤੂੰ ਫੋਨ ਨਹੀਂ ਖੜਨਾ ਨਾਲ?
ਹੋ ਹੋ ਹੋ। ਬਸ।
ਫੋਨ ਦਵਿੰਦਰ ਦਾ ਵਾ, ਅੰਦਰ ਰੱਖ ਦੋ।
ਅੱਛਾ ਚੱਲ ਠੀਕ ਆ। ਹਾਂ ਹਾਂ, ਚੰਗਾ ਚੰਗਾ, ਚੱਲ
ਧਿਆਨ ਰੱਖਿਓ ਆਪਣਾ। ਇੱਧਰ ਭਾਬੀ, ਬਾਏ।
ਬਾਏ।
ਮੰਮੀ।
ਹੂੰ।
ਨਹੀਂ, ਕੀ ਗੱਲ ਆ? ਮੇਰੇ ਲਈ ਅੱਜ ਚਾਹ ਨਹੀਂ ਘੁੱਟ ਬਣਾਈ, ਤੇ ਜੇ ਮੈਂ ਸੁੱਤੀ ਹਾਂ ਤੇ ਨਾ ਤੁਸੀਂ ਮੈਨੂੰ ਠਾਲਿਆ ਹੀ ਆ।
ਗੁੱਟ ਕਰ ਆਪਣਾ। ਘੜੀ ਨਹੀਂ ਲਾਈ? ਟਾਈਮ ਨਹੀਂ ਪਤਾ ਉਤੋਂ ਕਿੰਨਾ ਹੋਇਆ? ਜੇ ਲਾ ਲਿਆ ਕਰ ਤੇ ਫੇਰ ਉੱਠਿਆ ਕਰ ਟਾਈਮ ਦੇ ਨਾਲ, ਚੰਗਾ?
ਤੇ ਜੇ ਅੱਖ ਲੱਗ ਹੀ ਗਈ ਸੀ ਤੇ ਸੱਸ ਮਾਂ ਦਾ ਫਰਜ਼ ਹੈਗਾ ਠਾਉਣ ਦਾ। ਉਹ ਮੈਨੂੰ ਠਾ ਸਕਦੇ ਸੀ ਵੀ ਉੱਠ ਜਾ ਦਵਿੰਦਰ।
ਇੱਧਰ ਵੇਖ, ਇੱਧਰ ਵੇਖ, ਆ ਫਰਜ਼ ਕਰਦੇ ਕਰਦੇ ਤੇਰੇ ਤੇ ਆ ਵੇਖ ਲਾ, ਕੀ ਕਰਾਂ? ਫਰਜ਼ ਹੀ ਨਿਭਾਉਣ।
ਦੀਪ ਕਿੱਥੇ ਆ? ਉਹਨੂੰ ਕਹ ਚਾਹ ਬਣਾ ਕੇ ਦੇ ਮੈਨੂੰ ਘੁੱਟ।
ਅੱਛਾ।
ਆਹੋ।
ਬਣਾ ਹੈ ਤਾਂ ਤੂੰ ਦੋ ਕੱਪ ਤੇ ਨਾਲੇ ਮੇਰੇ ਵਾਸਤੇ ਵੀ ਇੱਕ ਕੱਪ ਬਣਾ ਦੇ। ਮੈਂ
ਤੇ ਦੀਪ ਨੂੰ ਕਹਿ ਦੋ ਹਾਂ ਮੇਰਾ ਸਰੀਰ ਨਹੀਂ ਠੀਕ, ਤੁਹਾਨੂੰ ਪਤਾ ਹੈਗਾ ਕਿੰਨੇ ਦਿਨ ਹੋਏ ਆ।
ਸਕੂਲ ਵਾਲੇ ਕੁੜੀ ਵੱਡੀ ਸਕੂਲ ਚਲ ਗਈ, ਦੀਪ ਆਪਣੇ ਪੇਕੇ ਮੈਂ ਘੱਲਤੀ ਆ। ਮੈਂ ਵੀ ਠੰਡੇ ਠੰਡੇ ਚੱਲ ਜਾ ਚੁੱਪ ਕਰਕੇ, ਮੁੜ ਕੇ ਧੁੱਪ ਚੜ ਜਾਂਦੀ ਆ। ਤੇ ਤੈਨੂੰ ਕੀ ਠਾਲਦੀ, ਤੈਨੂੰ ਠਾਲਦੀ ਉਹ ਤਾਂ ਤੂੰ ਤਾਂ ਗਲ ਪੈ ਜਾਣਾ ਸੀ ਵੀ ਹਾਏ ਮੈਨੂੰ ਚਾਹ ਨਹੀਂ ਦਿੱਤੀ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਚਾਹ ਰਹਿਣ ਦੇ, ਆਪੇ ਬਣਾ ਲੂਗੀ, ਤੇ ਤੂੰ ਚੱਲ ਕੁੜੀਏ ਟਾਈਮ ਨਾਲ।
ਨਹੀਂ, ਪੇਕੇ ਚਲ ਗਈ, ਤੁਹਾਨੂੰ ਨਹੀਂ ਪਤਾ ਸਾਰਾ ਖਲਾਰਾ ਪਿਆ, ਮੇਰੇ ਕੋਲ ਨਹੀਂ ਸਾਂਭਿਆ ਜਾਂਦਾ। ਨਾ ਪੁੱਛਿਆ ਨਾ ਗਿੱਛਿਆ, ਪਾਏ ਕੱਪੜੇ ਤੇ ਪਿੰਡ ਨੂੰ ਤੁਰ ਪਈ ਆ। ਮੈਨੂੰ ਨਹੀਂ ਠਾਲਣ ਦਾ ਫਰਜ਼ ਹੈਗਾ? ਫਿਰ ਤੁਸੀਂ ਪਿੱਛੇ ਪਾਉਂਦੇ ਜੇ।
ਅੱਛਾ।
ਆਹੋ, ਮੈਨੂੰ
ਆ ਮੇਰਾ ਤੂੰ ਸੱਸ ਵਾਦੀ, ਸੱਸ ਵਾਦੀ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਆ?
ਇਹੋ ਜਿਹੇ ਪਖੰਡ ਨਹੀਂ ਆਉਂਦੇ ਮੈਨੂੰ। ਇਹ ਤੋਰ ਤਾਂ ਉਹਨੂੰ, ਕੁੜੀ ਦੀ ਪੜ੍ਹਾਈ ਖਰਾਬ ਹੁੰਦੀ ਆ। ਰਹਿਣ ਦੋ ਹੁਣ 4 ਦਿਨ ਰਹਿਣ ਦੋ ਉਹਨੂੰ ਉੱਥੇ ਹੀ, ਲੈਣ ਦੋ ਨਜ਼ਾਰੇ। ਕਿੱਥੇ ਅੱਗ ਲਾਈ ਇਹਨੂੰ ਰੈਗੂਲੇਟਰ ਨੂੰ।
ਕਿਹੜੀ ਕੁੜੀ ਦੀ ਪੜ੍ਹਾਈ ਖਰਾਬ ਹੁੰਦੀ? ਤੂੰ ਪਹਿਲਾਂ ਮੇਰੇ ਨਾਲ ਗੱਲ ਕਰ ਲਾ ਨਾ।
ਮੈਂ ਗੱਲ ਨਹੀਂ ਕਰਨੀ, ਮੈਂ ਚਾਹ ਪੀਣੀ ਆ।
ਵੇਖਾਂ ਹਾਂ ਕਿਤੇ।
ਆਹੋ, ਸਵੇਰੇ ਸਵੇਰੇ ਮੂਡ ਖਰਾਬ ਕਰਤਾ ਉੱਠਦਿਆਂ ਹੀ ਤੁਸੀਂ।
ਵਕਤ ਉੱਠਿਆ ਕਰ, ਗੱਲਾਂ ਨਾ ਜ਼ਿਆਦੀਆਂ ਕਰਿਆ ਕਰ। ਆ ਝਾੜੂ ਪੋਚਾ ਕਰ ਲਾ ਹੁਣ, ਬਾਕੀ ਕਰ ਗਈ ਸਾਰਾ।
ਆਹ ਵੀ ਤੇਰੇ ਗਲੀ ਜੋੜੇ ਹੱਥ। ਮੇਰੇ ਤੇ ਪਤਾ ਨਹੀਂ ਕਿੰਨੇ ਦਿਨ ਹੋਏ ਪੇਟ 'ਚ ਦਰਦ ਨਹੀਂ ਹਟੀ। ਜੇ ਮੈਂ ਕਹਿਣ ਡਈ ਮੈਨੂੰ ਡਾਕਟਰ ਲੱਗ ਜਾ, ਜੋਬਨ ਵੀ ਇਹੋ ਜਿਹਾ ਲਾਈ ਲੱਗ ਮੈਨੂੰ ਖੜਦਾ ਹੀ ਨਹੀਂ ਆ। ਤੁਹਾਨੂੰ ਨਹੀਂ ਪਤਾ ਵੀ ਕਿਤੇ ਉਹਨੂੰ ਦਵਾਈ ਦਵਾਈ ਦਵਾਉਣੀ ਆ।
ਅੱਛਾ, ਮੈਨੂੰ ਇੱਕ ਗੱਲ ਚੇਤੇ ਆਈ, ਇੱਧਰ ਆ। ਆਟੇ ਦੀਆਂ ਵੱਟੀਆਂ ਜਿਹੜੀਆਂ ਸੇਵੀਆਂ ਮੈਂ ਭੁੰਨੀਆਂ ਸੀ, ਬਣਾਦਾ ਤੈਨੂੰ ਮੈਂ ਉਹ?
ਆ ਮੰਮੀ, ਟੀਚਰਾਂ ਜੀਆਂ ਨਾ ਕਰ। ਉਹ ਨਾ ਉਹਨੂੰ ਤੇਰੇ ਕੰਡਾ ਵੀ ਲੱਗੇ, ਤੈਨੂੰ ਦਰਦ ਹੁੰਦੀ ਆ ਤੇ ਮੇਰੇ ਵਰਗੀ ਟੀਚਰਾਂ ਹੀ ਆਉਂਦੀਆਂ ਤੁਹਾਨੂੰ।
ਨਹੀਂ। ਤੈਨੂੰ ਮੈਂ ਕਿਤੇ ਫੜ ਕੇ ਲਿਆਂਦਾ ਵਾ? ਕਿੱਥੋਂ ਫੜ ਕੇ ਲਿਆਂਦਾ ਤੈਨੂੰ ਮੈਂ?
ਨਹੀਂ ਤੇ ਕੀ ਕਰਨ ਹਜੇ?
ਤੈਨੂੰ ਜਿੱਦਾਂ ਉਹਨੂੰ ਲਿਆਂਦਾ ਨਾ ਵਿਆਹ ਕੇ, ਉਦਾਂ ਤੈਨੂੰ ਲਿਆਂਦਾ ਵਾ।
ਉਹ ਮਾਤਾ ਭੂਏ ਚੜਾਈ ਜਾਨੀ ਆ, ਜੇ ਥੋੜੇ ਦਿਨ ਹੋਏ ਮਾਂ ਪਿਓ ਮਿਲ ਕੇ ਗਏ, ਐਡੀਆਂ ਵੀ ਕੀ ਬਾਹਾਂ ਆਕੜ ਜਾਂਦੀਆਂ। ਮੈਂ ਸਾਲ ਸਾਲ ਨਹੀਂ ਪੇਕੇ ਜਾਂਦੀ ਹੈ। ਆਪਣਾ ਵੇਖੀਦਾ ਵੀ ਆਪਣਾ ਘਰ ਵਾ, ਘਰ ਨੂੰ ਘਰ ਸਮਝੀਦਾ ਵਾ।
ਅੱਛਾ, ਤੇ ਤਾਂ ਹੁਣ ਜਾਵੇ ਹੀ ਨਾ ਉਹ।
ਦਿਮਾਗ ਨਾ ਮੇਰਾ ਖਾਓ, ਮੈਨੂੰ ਇਹ ਦੱਸੋ ਵੀ ਚਾਹ ਪੀਣੀ ਆ?
ਨਹੀਂ, ਮੈਂ ਨਹੀਂ ਪੀਣੀ। ਜੋਬਨ ਵਾਸਤੇ ਬਣਾ ਲਾ, ਛੱਡਣ ਗਿਆ ਵਾ ਬੱਸੇ ਚੜਾਉਣ, ਤੇ ਆਣ ਕੇ ਕੱਪ ਪੀ ਲੂਗਾ, ਚੰਗਾ।
ਅੱਗ ਲੱਗੇ, ਚਾਹ ਕਾਦੀ ਪੀਣੀ ਆ? ਸਾੜਾ ਤੇ ਪਹਿਲਾਂ ਚੜ ਗਿਆ ਹੈ। ਜੋਬਨ ਛੱਡਣ ਗਿਆ, ਮੈਨੂੰ ਬੰਦੇ ਨੇ ਇੱਕ ਵਾਰੀ ਨਹੀਂ ਪੁੱਛਿਆ ਵੀ ਮੈਂ ਛੱਡਣ ਜਾਣਾ। ਇਸ ਜਨਾਨੀ ਦੇ ਦੀਦਿਆਂ 'ਚ ਮਾਸਾ ਡਰ ਨਹੀਂ, ਦਿਲ 'ਚ ਰਹਿ ਹੀ ਨਹੀਂ ਗਿਆ ਵੀ ਮੇਰੀ ਦਵਿੰਦਰ ਕੋ ਵੀਡੀਓ ਵਾ, ਜੇ ਵਿਖਾ ਦੂ ਤੇ ਕੀ ਬਣੂਗੀ। ਫੇਰ ਪਾਏ ਕੱਪੜੇ ਤੇ ਜੋਬਨ ਨਾਲ ਚੜ ਕੇ ਚਲ ਗਈ। ਉਹੋ ਜਿਹਾ ਤੇ ਜੋਬਨ ਵਾ, ਜੇ ਲੋਕਾਂ ਨੂੰ ਬਾਹਾਂ ਫੜਾ ਸਕਦੀ ਤੇ ਇਹ ਤੇ ਫੇਰ ਘਰ ਦਾ ਵਾ। ਸਿਆਪਾ ਹੀ ਪੈ ਗਿਆ।
ਚੱਲ।
ਛੱਡ ਆਏ ਮਹਾਰਾਣੀ ਨੂੰ?
ਆਹੋ, ਤੇਰੀ ਨੀਂਦ ਖੁੱਲ ਗਈ?
ਨਹੀਂ, ਤੁਹਾਡਾ ਫਰਜ਼ ਨਹੀਂ ਸੀ ਵੀ ਮੈਂ ਠਾਵਾਂ? ਅਗਲੀ ਉਹੋ ਜੀ ਉਹ ਵਾ ਜਿਹੜੀ ਮਿਲ ਕੇ ਨਹੀਂ ਗਈ, ਮਿੰਟਾਂ 'ਚ ਉਹਦੀ ਪਾਏ ਕੱਪੜੇ ਤੇ ਤੁਰ ਪਈ ਪਿੰਡ ਨੂੰ।
ਤੂੰ ਤੇ ਆਨੀ
ਮੈਂ ਤੁਹਾਨੂੰ ਦੱਸਿਆ ਵੀ ਉਹਦੇ ਲੱਛਣ ਨਹੀਂ ਠੀਕ, ਨਾ ਜਾਇਆ ਕਰੋ, ਕੱਲ ਨੂੰ ਤੁਹਾਨੂੰ ਵੀ ਕੋਈ ਹੋ ਗਿਆ ਨਾ ਤੇ ਫਿਰ ਇੱਥੇ ਕਾਲਾ ਮੂੰਹ ਕਰਾਈ ਫਿਰਿਓ।
ਨਹੀਂ, ਤੂੰ ਹੁਣ ਉੱਠੀ ਉਦੋਂ ਦੀ? ਜੇ ਤੈਨੂੰ ਠਾਲਿਆ ਨਹੀਂ, ਠੀਕ ਨਹੀਂ।
ਤੇ ਜਦੋਂ ਮੇਰੀ ਅੱਖ ਖੁੱਲਣੀ ਮੈਂ ਉਦੋਂ ਉੱਠਣਾ ਸੀ।
ਹਾਂ, ਅਸੀਂ ਸਵੇਰ ਦੇ ਉੱਠੇ।
ਸਾਰੀ ਰਾਤ ਤੇ ਮੇਰੇ ਢਿੱਡ 'ਚ ਦਰਦ ਹੁੰਦੀ ਰਹੀ, ਉਦੋਂ ਤੇ ਤੁਹਾਨੂੰ ਕਿਸੇ ਜੀ ਨੂੰ ਦਿਖਿਆ ਨਹੀਂ, ਕੂਲਰ ਲਾ ਲਾ ਫੂਕਾਂ ਮਾਰਨ ਡਏ ਸੀ ਸਾਰੇ ਜਾਣੇ।
ਨਹੀਂ, ਉਹਨੇ ਆਪਣੇ ਪੇਕੇ ਨਹੀਂ ਜਾਣਾ?
ਉਹ ਤੈਨੂੰ ਤਾਂ ਦੱਸ ਕੇ ਗਈ ਆ ਵੀ ਮੈਂ ਪੇਕੇ ਚੱਲੀ ਆ, ਉੱਥੋਂ ਤਾਂ ਤੂੰ ਛੱਡ ਆਇਆ ਤੇ ਗਾੜੀਆਂ ਤੋਂ ਪਤਾ ਨਹੀਂ ਕਿੰਨਾ ਚੜ ਕੇ ਚੱਲ ਜਾਣਾ। ਜੇ ਉਹਦੀਆਂ ਮੈਂ ਕਰਤੂਤਾਂ ਦੱਸਣ ਲੱਗੀ ਨਾ, ਉਹਦੇ ਲੱਛਣ, ਤੇ ਵੇਖੀ ਇੱਥੇ ਬਣਦਾ ਕੀ ਆ, ਫਿਰ ਅੱਖਾਂ ਅੱਡੀਆਂ ਰਹਿ ਜਾਣੀਆਂ ਤੁਹਾਡੇ ਸਾਰੇ ਟੱਬਰ ਦੀਆਂ।
ਮੇਰੇ ਸਾਹਮਣੇ ਬੱਸ ਪੱਕੀ ਆਉਂਦੀ ਜਿਹੜੀ, ਉੱਤੇ ਚੜਾ ਕੇ ਆਇਆ ਉਹਨੂੰ।
ਰਾਹ 'ਚ ਉਤਰ ਜੂਗੀ, ਚੜ ਜੂ ਕਿਸੇ ਨਾਲ।
ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਚੰਗੇ ਨਹੀਂ ਲੱਗੀਦਾ।
ਮੈਂ ਜੀ ਆਨੀ ਤੇ ਮੈਂ ਤੁਹਾਨੂੰ ਬੁਰੀ ਲੱਗਦੀ ਆ? ਜੇ ਮਾਂ ਨੂੰ ਆ ਤੇ ਉਹ ਵੀ ਸਿਰ ਦੇ ਵਾਲਾਂ ਨੂੰ ਪੈਂਦੀ ਮੇਰੇ ਨੂੰ।
ਤੂੰ ਤੇ ਕੋਹ ਤੇ ਕੋ ਕਹੀ ਜਾਣਾ, ਹਰ ਵਕਤ ਹੀ ਉਹਦੇ ਦੁਆਲੇ ਹੋਈ ਤੂੰ ਬਸ।
ਮੈਂ ਸ਼ਦੈਣ ਵਾਂ, ਅਜੇ ਤੁਹਾਨੂੰ ਉਹਦੇ ਗੁੱਝੇ ਰਾਜ਼ਾਂ ਦਾ ਨਹੀਂ ਨਾ ਪਤਾ। ਜਿੱਦਣ ਉਹ ਰਾਜ਼ ਖੁੱਲ ਗਏ ਨਾ, ਫੇਰ ਵੇਖਿਓ ਹੱਥ ਸੜ ਕੇ ਅਰਕਾਂ ਚੱਟਣੀਆਂ ਤੁਸੀਂ ਸਾਰੇ ਟੱਬਰ ਨੇ।
ਤੂੰ ਏਦਾਂ ਕਰ, ਜਿਹੜੇ ਰਾਜ਼ ਖੋਲਣੇ ਨਾ, ਖੋਲ ਲਾ।
ਖੋਲੂੰਗੀ, ਸਬਰ ਰੱਖ।
ਟਾਈਮ ਕੋ ਲਾਉਣ ਡਈ ਆ?
ਮੈਂ ਨਹੀਂ, ਸਬਰ ਰੱਖ ਸਬਰ, ਉਹਨੂੰ ਆ ਲੈਣ ਦੇ, ਉਹਦੇ ਹੁੰਦਿਆਂ ਰਾਜ਼ ਖੁੱਲਣਗੇ ਸਾਰੇ ਤੇ ਫਿਰ ਲੱਗ ਪਤਾ ਜਾਣਾ। ਨਾਲੇ ਆਂਢ ਗੁਆਂਢ ਵੇਖੂ ਕੋਠੇ ਚੜ ਚੜ ਤੇ ਘਰ ਦਾ ਬਣ ਜੂ ਤਮਾਸ਼ਾ ਵੀ ਬੰਦਾ ਕਾਹਦਾ ਮਰ ਗਿਆ ਤੇ ਲੋਕਾਂ ਨਾਲ ਤੁਰੀ ਫਿਰਦੀ ਆ।
ਓ ਸ਼ਰਮ ਕਰ, ਆਪਣੇ ਘਰ ਦੀ ਕਿਉਂ ਇੱਜ਼ਤ ਪੁੱਟਣ ਡਈ ਆ?
ਮੈਂ ਤਾਂ ਬਥੇਰੀ ਸ਼ਰਮਾਂ ਕਰ ਕਰ, ਮੈਂ ਵੇਖ ਇੱਥੋਂ ਕਿਤੇ ਜਾਨੀ ਆ ਤੇ ਤੁਹਾਡੇ ਨਾਲ ਹੀ ਜਾਨੀ, ਕਦੀ ਕਿਸੇ ਬਗਾਨੇ ਬੰਦੇ ਨਾਲ ਬਹਿ ਕੇ ਨਹੀਂ ਗਈ। ਹੈਂ, ਇਹ ਕਦੀ ਪਿੰਡ ਦਾ ਟੱਕਰ ਪਿਆ, ਕਦੀ ਪਰਲੇ ਪਾਸੇ ਦਾ ਟੱਕਰ ਪਿਆ।
ਉਹ ਪੇਕੇ ਵੀ ਨਹੀਂ ਜਾਣਾ ਉਹਨੇ, ਮੈਂ ਤਾਂ ਅੱਡੇ ਤੱਕ ਛੱਡ ਕੇ ਆਇਆ ਉਹਨੂੰ।
ਸਿਆਣੀ ਕੁੜੀ ਨੂੰ ਤਾਂ ਤਾਂ ਨਹੀਂ ਨਾਲ ਖੜਦੀ, ਉਹ ਨਿਆਣੀ ਨੂੰ ਲੈ ਜਾਂਦੀ
ਤੂੰ ਦਿਮਾਗ ਉੱਠ ਖਲੋਤੀ, ਹੁਣ ਤੇਰੇ ਪੀੜ ਹਟ ਗਈ ਢਿੱਡ 'ਚ।
ਚਾਹ ਘੁੱਟ ਫੂਕਣੀ, ਸਵੇਰੇ ਸਵੇਰੇ ਦਿਮਾਗ ਖਰਾਬ ਕਰਤਾ ਇਹਨਾਂ ਨੇ।
ਹੁਣ ਤੇਰੇ ਪੀੜ ਹਟ ਗਈ ਉੱਠ ਕੇ?
ਆਹੋ।
ਢਿੱਡ 'ਚ ਤੈਨੂੰ ਪਤਾ ਲੱਗਾ ਮੈਂ ਛੱਡਣ ਗਿਆ
ਤੁਹਾਨੂੰ ਕੀ ਆ, ਤੂੰ ਛੱਡ ਕੇ ਆ ਭਰਜਾਈ ਨੂੰ ਤੇ ਮੈਨੂੰ ਨਾ ਦਵਾਈਆਂ ਦਵਾਈਂ, ਮੈਨੂੰ ਮਰਨ ਦੋ।
ਕੱਦੂ ਤੇ ਲੱਗੇ ਆ, ਪਰ ਨਿੱਕੇ ਨਿੱਕੇ ਹੀ ਆ, ਹਲੇ ਤੋੜਨ ਵਾਲੇ ਨਹੀਂ ਹੋਏ। ਲੈ ਮੇਰੀ ਧੀ ਆਉਣ ਡਈ ਆ, ਹੈਂ? ਸ਼ੁਕਰ ਵਾ, ਸ਼ੁਕਰ ਵਾ ਕਿਤੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਇਹਨੂੰ ਆਂਦਾ ਵਾ ਤੇ ਉਹਨੂੰ ਨਹੀਂ ਆਂਦਾ, ਸਿੰਮੂ ਨੂੰ। ਹੈਂ? ਹਾਂ, ਮੇਰੇ ਕੋ ਆ ਜਾ, ਮੇਰੇ ਕੋ ਆ ਜਾ।
ਨਾ, ਅਜੇ ਨਹੀਂ ਆਉਣਾ, ਹੌਲੀ ਹੌਲੀ ਆਊਗੀ। ਸਿੰਮੂ ਸਕੂਲ ਗਈ ਸੀ, ਆਂਦੀ ਸੀ ਬੜਾ ਉਹਦਾ ਜੀ ਕਰਦਾ ਸੀ ਆਉਣ ਨੂੰ।
ਅੱਛਾ।
ਤੇ ਮੈਂ ਕਿਹਾ ਛੁੱਟੀ ਕਰਾਇਆ ਆ, ਪੜ੍ਹਾਈ ਬੜੀ ਖਰਾਬ ਹੋ ਜਾਂਦੀ, ਭਾਵੇਂ ਇੱਕ ਦੋ ਛੁੱਟੀਆਂ ਹੀ ਆ, ਪਰ ਟੀਚਰ ਨਹੀਂ ਮੰਨਦੇ।
ਚੱਲ ਸ਼ਨੀਚਰਵਾਰ ਤੇ ਐਤਵਾਰ ਉਹਨੂੰ ਘਲਾਈਂ ਜ਼ਰੂਰ, ਮੇਰਾ ਤੇ ਮਿਲਣ ਨੂੰ ਬੜਾ ਜੀ ਕਰਨ ਡਿਆ ਸੀ।
ਆਹੋ, ਮੈਂ ਤੁਹਾਨੂੰ ਫੋਨ ਕਰੂੰਗੀ, ਛੁੱਟੀ ਹੋਊਗੀ ਤੇ ਆਪੇ ਡੈਡੀ ਲੈ ਆਉਣਗੇ। ਘਰੇ ਭਾਬੀ?
ਹਾਂ, ਘਰੇ ਹੀ ਆ, ਅੱਜ ਤੇ ਘਰੇ ਹੀ ਆ।
ਕੀ ਕਰਨ ਡਿਆ? ਕੱਦੂ ਤੋੜਨ ਲੱਗੇ ਸੀ?
ਕੱਦੂ ਵੇਖਣ ਡਈ ਹਾਂ।
ਅੱਛਾ।
ਤੇ ਉਹ ਹਲੇ ਛੋਟੇ ਆ, ਤੇ ਮੈਂ ਕਿਹਾ ਚੱਲ ਕੱਲ ਨੂੰ ਤੇ ਹੋ ਹੀ ਜਾਣੇ ਆ।
ਅੱਛਾ, ਭਾਬੀ ਅੱਜ ਘਰੇ ਮਿਲ ਪਈ ਆ, ਸ਼ੁਕਰ ਆ।
ਆਹੋ, ਸ਼ੁਕਰ ਵਾ ਓਦਾਂ ਤੇ ਤੈਨੂੰ।
ਆਹੋ, ਕਦੀ
ਤੇਰੀ ਭਾਬੀ ਮਿਲੀ ਆ। ਹੈਂ? ਨੀ ਮਨਜੀਤ, ਪਾਣੀ ਲਿਆ, ਦੀਪ ਆਈ ਆ।
ਹਾਂਜੀ ਮੰਮੀ, ਆਈ।
ਇੱਕ ਤੇ ਇਹਦੇ ਕਰਮਾਂ 'ਚ ਚੈਨ ਹੈ ਨਹੀਂ ਉਹ, ਪਤਾ ਨਹੀਂ ਵੀ ਇਹਨੇ ਹੁਣ ਰਹਿਣਾ ਵਾ ਕਿ ਜਾਂ ਕੀ ਸਭ। ਮਸਾਂ ਕੁ ਜਿੰਨੀ ਕੁੜੀ ਉਹਨੂੰ ਵੀ ਨਾਲ ਧੂਈ ਆਈ ਆ, ਹੁਣ ਪੱਕਾ ਇਹਨੇ ਰਹਿਣਾ ਹੋਣਾ। ਤਾਂ ਗੁੜੇ ਗੁੜੇ ਅੰਤਰੀ ਦੁਪਹਿਰ ਚੜੀ ਆ, ਧਿਆਨ ਟਪਕੀ ਆ।
ਮੰਮੀ, ਡੈਡੀ ਨੀ ਦਿਖਣ ਡਏ।
ਇੱਥੇ ਹੋਣਾ, ਪੱਠੇ ਪਾਉਂਦਾ ਹੋਣਾ ਵਾ ਕਿ ਹਵੇਲੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ ਵਧੀਆ ਠੀਕ, ਤੁਸੀਂ ਸੁਣਾਓ?
ਹਾਂਜੀ ਠੀਕ ਆ, ਹੋਰ ਸਿੰਮੂ ਦੀ ਸੁਣਾਓ, ਠੀਕ ਆ?
ਹਾਂ ਵਧੀਆ, ਸਿੰਮੂ ਵੀ ਗਈ ਸਕੂਲ।
ਗਈ ਠੀਕ ਆ।
ਹਮ।
ਪੀਤੂ ਬੇਟਾ,
ਸਤਿ ਸ਼੍ਰੀ ਅਕਾਲ ਬੁਲਾ ਦੋ ਮਾਮੀ ਨੂੰ। ਸਤਿ ਸ਼੍ਰੀ ਅਕਾਲ। ਹੋਰ ਵੀਰ ਜੀ ਦਾ ਫੋਨ ਫਾਨ ਆਉਂਦਾ?
ਸਭ ਹਾਂ ਆਉਂਦਾ ਰਹਿੰਦਾ, ਠੀਕ ਠਾਕ।
ਆ ਜਾ ਪੱਖੇ ਥੱਲੇ, ਨਾ ਭਾਬੀ ਆਪਣੀ ਨਾਲ ਰਾਜੀ ਬਾਜੀ ਕਰ ਲਾ ਉੱਥੇ ਹੈਂ।
ਚਲੋ ਆ ਜਾ ਰੀਤ, ਅੰਦਰ ਚੱਲੀਏ।
ਆ ਜਾ।
ਆ ਜਾਓ ਅੰਦਰ ਚੱਲੀਏ। ਪੁੱਤੂ ਤੂੰ ਤੇ ਪਰਸ ਸਾਰਾ ਖਲਾਰਾ ਹੀ ਪਾਤਾ ਸੋਹਣਿਆ ਜਿਹਾ। ਆ ਜਾ।
ਲੈ ਆ ਪਰਸ। ਦੀਪ, ਆਹ ਤਾਂ ਤੂੰ ਬਹੁਤ ਹੀ ਚੰਗਾ ਕੀਤਾ ਮਿਲ ਗਿਲ ਚੱਲੀ ਆ। ਤੇ ਡੈਡੀ ਤੇਰੇ ਦਾ ਧਿਆਨ ਕਿੰਨੇ ਦਿਨਾਂ ਦਾ ਵਿੱਚ ਸੀ, ਉਹ ਕਹਿਣ ਡਿਆ ਸੀ ਕਿ ਦੀਪ ਆਈ ਨੀ ਗੀ।
ਉਹ ਮੰਮੀ ਛੱਡੋ ਗੱਲ ਤੁਸੀਂ, ਬਥੇਰਾ ਕੁਝ ਆ ਉਹਦੇ ਦਿਲ 'ਚ ਵੀ, ਐਡੀ ਵੀ ਨਹੀਂ ਚੰਗੀ ਉਹ, ਪਰ ਕੀ ਕਰਨਾ ਹੁਣ, ਟਾਈਮ ਪਾਸ ਤੇ ਫਿਰ ਕਰਨਾ ਹੀ ਆਇਆ ਬਥੇਰੇ। ਹਾਂ ਹਾਂ ਜੋ ਭਾਬੀ।
ਹਾਂ ਬੈਠੇ।
ਕੀ ਕਰਨ ਡਿਆ ਇਹ?
ਕੁਛ ਨਹੀਂ, ਮੈਂ ਵੀ ਰਸੋਈ ਸਾਫ਼ ਕਰਕੇ ਹਟੀ ਸੀ, ਕੰਮ ਧੰਦਾ ਹੀ।
ਅੱਛਾ।
ਚਲ ਬਹੁਤ ਤੁਸੀਂ ਨਨਾਣ ਭਰਜਾਈ, ਮੈਂ ਤੁਹਾਡੀ ਵਾਸਤੇ ਵਧੀਆ ਜੀ ਚਾਹ ਬਣਾ ਕੇ ਲਿਆਉਂਦੀ ਆ।
ਮੈਂ ਤਾਂ ਇੱਕ ਬਹਿੰਦੇ ਤੁਸੀਂ ਮੈਂ ਬਣਾ ਲਿਆਉਂਦੀ।
ਨਹੀਂ, ਤੁਸੀਂ ਕਰੋ ਦੁੱਖ ਸੁੱਖ, ਮੈਂ ਬਣਾ ਕੇ ਲਿਆਉਂਦੀ ਆ।
ਹੋਰ ਭਾਬੀ ਆਪਣੇ ਸੁਣਾਓ, ਪਿੰਡ ਵਾਲਿਆਂ ਦਾ ਠੀਕ ਠਾਕ?
ਹਾਂ ਸਭ ਠੀਕ ਠਾਕ ਆ। ਤੂੰ ਕਰਿਆ ਕਰ, ਸ਼ੌਂਕ ਨੂੰ ਮੈਂ ਕਿਤੇ ਨਹੀਂ ਜਾਂਦੀ ਹੈਗੀ। ਕਈ ਕੰਮ ਆ ਵੀ ਜਿਹੜੇ ਪਾਪਾ ਜੀ ਨੂੰ ਨਹੀਂ ਨਾ ਪਤਾ ਲੱਗਦਾ, ਉਹਦੇ ਬਾਰੇ ਮੈਨੂੰ ਫਿਰ ਜਾਣਾ ਪੈਂਦਾ ਆਪ, ਨਹੀਂ ਤੇ ਮੈਂ ਤੈਨੂੰ ਪਤਾ ਘੱਟ ਹੀ ਜਾਂਦੀ ਆਉਂਦੀ, ਕਿੱਥੇ ਜਾਂਦੀ ਆ ਮੈਂ।
ਆਹੋ ਚਲੋ ਕੋਈ ਨਹੀਂ, ਹੁਣ ਉਹਨਾਂ ਬਥੇਰਾ ਚਿਰ ਕਰ ਛੱਡਿਆ ਵਾ, ਹੁਣ ਗਾਂਹ ਗਾਂਹ ਤੁਹਾਡਾ ਘਰ ਆ, ਤੁਸੀਂ ਆਪ ਹੀ ਵੇਖਣਾ ਸਾਰਾ ਕੁਛ।
ਉਹੀ ਨਾ, ਕਈ ਕੰਮ ਕਰਨੇ ਪੈ ਜਾਂਦੇ, ਕਿਸੇ ਮੌਕੇ ਮੈਨੂੰ ਬੈਂਕ 'ਚ ਵੀ ਆਪ ਹੀ ਜਾਣਾ ਪੈ ਜਾਂਦਾ ਵਾ ਵੀ ਚੱਲ ਪਾਪਾ ਜੀ ਨੂੰ ਨਾ ਪਤਾ ਲੱਗੇ ਤੇ।
ਉਹ ਭਾਬੀ ਜੀ ਮੈਨੂੰ ਕੁਝ ਨਹੀਂ ਚਾਹੀਦਾ, ਧੀਆਂ ਨੂੰ ਤੇ ਬਸ ਮਾਪਿਆਂ ਦਾ ਮਗਰ ਆਸਰਾ ਹੀ ਚਾਹੀਦਾ ਵਾ। ਤੁਸੀਂ ਤੇ ਖਾਲੀ ਹੱਥ ਵੀ ਆ ਜਾਓ ਨਾ ਤੇ ਮੈਨੂੰ ਉਹੋ ਹੀ ਬਹੁਤ ਆ ਵੀ ਮੇਰੇ ਆਉਣ ਡਏ ਆ।
ਉਹ ਇਹੋ ਜਿਹੀ ਕੋਈ ਗੱਲ ਨਹੀਂ ਦੀਪ, ਕੋਈ ਗੱਲ ਨਹੀਂ, ਮਾਰਦੇ ਆ ਦਿਹਾੜੀ ਡੰਗ ਤੱਕ ਦੋ ਚਾਰ ਗੇੜੇ ਹਫ਼ਤੇ ਹਫ਼ਤੇ, ਦੋ ਦੋ ਹਫ਼ਤੇ ਬਾਅਦ ਕੋਈ ਨਹੀਂ ਆਇਆ ਕਰਾਂਗੇ। ਬਾਕੀ ਇਹ ਗੱਲ ਵੀ ਜੇ ਕੋਈ ਗੱਲਬਾਤ ਕਰਦਾ ਤਾਂ ਕੋਈ ਗੱਲ ਨਹੀਂ, ਤੂੰ ਦੱਸ, ਏਡੀ ਵੀ ਗੱਲ ਹੈ ਨਹੀਂ ਆ।
ਉਹ ਨਹੀਂ ਕੋਈ ਨਹੀਂ ਭਾਬੀ, ਗੱਲਬਾਤ ਤੇ ਕੋਈ ਨਹੀਂ ਆ। ਹੋਰ ਵੀਰ ਜੀ ਦਾ ਕੰਮ ਕਾਰ ਵਧੀਆ ਵਾ?
ਵਧੀਆ ਵਧੀਆ ਵਾ, ਆਉਣਾ ਵਾ ਬਸ ਉਹਨਾਂ ਵੀ ਦੋ ਚਾਰ ਦਿਨਾਂ ਵਿੱਚ, ਫਿਰ ਕੋਈ ਨਹੀਂ ਇਕੱਠੇ ਹੀ ਆਵਾਂਗੇ ਤੇਰੇ ਕੋਲ ਆਪਾਂ।
ਅੱਛਾ ਅੱਛਾ, ਫਿਰ ਤੇ ਬੜੀ ਖੁਸ਼ੀ ਦੀ ਗੱਲ ਆ। ਚੱਲ ਕੋਈ ਨਹੀਂ ਭਾਬੀ, ਜਿੱਦਣ ਵੀਰਾ ਆ ਗਿਆ ਸਭ ਤੋਂ ਪਹਿਲਾਂ ਮੇਰੇ ਕੋਲ ਹੀ ਆਇਓ।
ਹਾਂ ਤੇਰੇ ਕੋਲ ਹੀ ਆਵਾਂਗੇ ਪਹਿਲਾਂ। ਮੈਂ ਵੇਖਾਂ ਮੰਮੀ ਚਾਹ ਲੈ ਕੇ ਨਹੀਂ ਆਏ, ਕਦੋਂ ਦੇ ਗਏ ਆ, ਤੇ ਮੈਂ ਲੈ ਕੇ ਆਵਾਂ ਫਿਰ।
ਚੱਲ ਸ਼ੁਕਰ ਹੈ ਰੱਬਾ, ਮੈਂ ਆਉਣ ਲੱਗਿਆ ਵੀਡੀਓ ਡਿਲੀਟ ਕਰ ਆਈ ਆ। ਤਿਆਰ ਤੇ ਮੈਂ ਹੋ ਗਈ ਹਾਂ ਤੇ ਧਿਆਨ ਮੇਰਾ ਇਹੋ ਹੀ ਵੀ ਹਾਏ ਦਵਿੰਦਰ ਮਗਰੋਂ ਵੀਡੀਓ ਨਾ ਕਿਸੇ ਨੂੰ ਵਿਖਾ ਦੇ। ਚੱਲ ਮੇਰੀ ਇੱਕ ਟੈਨਸ਼ਨ ਤੇ ਮੁੱਕੀ, ਹੁਣ ਜੋ ਮਰਜ਼ੀ ਕਰਦੀ ਰਵੇ ਮਗਰੋਂ। ਪਰ ਇੱਕ ਗੱਲ ਹੈਗੀ ਆ, ਮੈਂ ਆਉਣ ਲੱਗੀ ਦੱਸ ਕੇ ਨਹੀਂ ਆਈ। ਜਦੋਂ ਉਹਨੂੰ ਪਤਾ ਲੱਗਾ ਕਿ ਚਲ ਗਈ ਆ, ਇੱਕ ਵਾਰੀ ਤੇ ਬੜੀ ਸੜੀ ਹੋਣੀ ਆ, ਐ ਅੱਗ ਲੱਗੀ ਹੋਣੀ ਪੂਰੀ ਉਹਨੂੰ, ਮੱਚੀ ਹੋਣੀ ਆ। ਪਰ ਚੱਲ ਕੋਈ ਨਹੀਂ, ਹੁਣ ਨਹੀਂ ਮੇਰਾ ਕੁਝ ਵਿਗਾੜ ਸਕਦੀ।